ਇੰਮੀਗ੍ਰੇਸ਼ਨ ਬੱਸ ਤੋਂ ਅਸੀਂ ਇੱਥੇ ਉਤਰੇ ਸੀ ਤੇ ਇੱਥੋਂ ਉਤਰ ਕੇ ਅਸੀਂ ਇਹ ਇੰਮੀਗ੍ਰੇਸ਼ਨ ਕਾਊਂਟਰ ਨੇ ਇੱਥੇ ਇਸ ਟਾਈਮ ਮੌਜੂਦ ਹਾਂ। ਤੇ ਇਹਨਾਂ ਦੇ ਵੱਲੋਂ ਸਾਡੇ ਕੋਲੋਂ ਜਿਹੜੀ ਮੰਗ ਕੀਤੀ ਗਈ ਸੀ, ਉਹ ਇਹਨਾਂ ਵੱਲੋਂ ਹੋਟਲ ਦੀ ਜਿਹੜੀ ਕਨਫਰਮੇਸ਼ਨ ਉਹ ਦੇਤੀ ਅਸੀਂ। ਉਸ ਤੋਂ ਇਲਾਵਾ ਸਾਡੇ ਕੋਲੋਂ ਜਿਹੜੀ ਹੈ ਬੱਸ ਦੀ ਆਉਣ ਦੀ ਟਿਕਟ ਉਹ ਸਾਡੇ ਕੋਲ ਹੈਗੀ ਸੀ, ਜਾਣ ਦੀ ਫਿਰ ਇੱਥੋਂ ਹੀ ਅਸੀਂ ਕਰਾ ਕੇ ਜਾਣੀ ਸੀ। ਸਾਨੂੰ ਪਤਾ ਨਹੀਂ ਸੀ ਕਿ ਜਿਹੜੀ ਹੋਟਲ ਦੀ ਬੁਕਿੰਗ ਤੋਂ ਇਲਾਵਾ ਇੱਕ ਡਿਜੀਟਲ ਅਰਾਈਵਲ ਕਾਰਡ ਹੁੰਦਾ, ਉਹ ਵੀ ਅਸੀਂ ਔਨਲਾਈਨ ਫਿਲ ਕੀਤੇ ਹੋਏ ਸੀਗੇ, ਜਿਹੜੇ ਕਿ ਫਸਟ ਮਈ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਏ ਨੇ। ਇਸ ਤੋਂ ਇਲਾਵਾ ਆਪਾਂ ਜਿਹੜੇ ਆ ਬੈਠੇ ਹੋਏ ਆ ਇੱਥੇ ਵੇਟ ਕਰਦੇ, ਤੇ ਆਪਾਂ ਇਹ ਬੰਦਾ ਜਿਹੜਾ ਹੈਗਾ ਇਹ ਮੰਗ ਰਿਹਾ ਆਪਣੇ ਕੋਲੋਂ ਪੈਸੇ, ਕਹਿੰਦਾ ਐਂਟਰੀ ਦੇ ਪੈਸੇ ਦਿਓ। ਅਸੀਂ ਕਿਹਾ ਵੀ ਅਸੀਂ ਟਿਕਟ ਮੰਗਾ ਲੈਂਦੇ ਹਾਂ ਵਾਪਸੀ ਦੀ, ਔਨਲਾਈਨ ਕੱਢ ਲੈਂਦੇ ਹਾਂ। ਤੇ ਹੁਣ ਵੇਟ ਕਰਦੇ ਪਏ ਹਾਂ ਵੀ ਔਨਲਾਈਨ ਟਿਕਟ ਅਸੀਂ ਕੱਢੀਏ ਤੇ ਕੱਢ ਕੇ ਦੁਬਾਰਾ ਇਹਨਾਂ ਨੂੰ ਦਿਖਾਈਏ ਤੇ ਅਸੀਂ ਐਂਟਰੀ ਜਿਹੜੀ ਥਾਈਲੈਂਡ ਦੀ ਲੈ ਸਕੀਏ। ਸੋ ਦੇਖਦੇ ਹਾਂ ਐਂਟਰੀ ਸਾਨੂੰ ਥਾਈਲੈਂਡ ਦੀ ਮਿਲਦੀ ਹੈ ਕਿ ਨਹੀਂ। ਪਹਿਲਾਂ ਅਸੀਂ ਸਿੰਗਾਪੁਰ ਅਤੇ ਮਲੇਸ਼ੀਆ ਘੁੰਮ ਚੁੱਕੇ ਹਾਂ। ਸੋ ਹੁਣ ਦੇਖਦੇ ਹਾਂ ਕਿ ਇੱਥੇ ਦੀ ਐਂਟਰੀ ਸਾਨੂੰ ਮਿਲਦੀ ਹੈ ਜਾਂ ਨਹੀਂ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਹੁੰਦਾ। ਤੇ ਪਿੱਛੇ ਸਾਡੇ ਬੰਦਾ ਜਾ ਰਿਹਾ, ਇਹ ਮੰਗਦਾ ਸਾਡੇ ਕੋਲੋਂ ਪੈਸੇ, ਤੇ ਅਸੀਂ ਨਹੀਂ ਇਹਨਾਂ ਨੂੰ ਇੱਕ ਰੁਪਈਆ ਵੀ ਦੇਣਾ, ਚਾਹੇ ਐਂਟਰੀ ਮਿਲੇ ਚਾਹੇ ਨਾ ਮਿਲੇ। ਸੋ ਅਸੀਂ ਜੇਕਰ ਸਾਨੂੰ ਵਾਪਸ ਭੇਜ ਦਿੱਤਾ ਤਾਂ ਅਸੀਂ ਮਲੇਸ਼ੀਆ ਚਲੇ ਜਾਵਾਂਗੇ। ਤੇ ਬਾਕੀ ਵੇਟ ਕਰਦੇ ਪਏ ਹਾਂ ਕਿ ਟਿਕਟ ਔਨਲਾਈਨ ਕੱਢ ਕੇ ਅਸੀਂ ਇਹਨਾਂ ਨੂੰ ਦਿਖਾਈਏ ਤੇ ਐਂਟਰੀ ਲੈ ਸਕੀਏ। ਬਾਕੀ ਦੇਖਦੇ ਹਾਂ ਕਿ ਜੇ ਸਾਡੇ ਕੋਲੋਂ ਟਿਕਟ ਜਦੋਂ ਵਾਪਸੀ ਦੀ ਰਿਟਰਨ ਟਿਕਟ ਅਸੀਂ ਇਹਨਾਂ ਨੂੰ ਦਿਖਾ ਦਿੱਤੀ, ਉਸ ਤੋਂ ਬਾਅਦ ਇਹਨਾਂ ਦਾ ਕੀ ਰਿਜੈਕਸ਼ਨ ਆਉਂਦਾ, ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਵੀ ਹੋਈ ਜਾਣਕਾਰੀ ਸ਼ੇਅਰ ਕਰਾਂਗੇ। ਇਹ ਹੈ ਥਾਈਲੈਂਡ, ਤੇ ਥਾਈਲੈਂਡ ਦੇ ਲੈਂਡ ਬਾਰਡਰ ਤੇ ਅਸੀਂ ਬੈਠੇ ਹੋਏ ਹਾਂ ਪਰਿਵਾਰ ਸਮੇਤ, ਵਾਈਫ, ਬੱਚਾ। ਤੇ ਇਹ ਲੈਂਡ ਬਾਰਡਰ ਆ, ਬੱਸ ਬੱਸਾਂ ਦੇ ਰਾਹੀਂ ਤੁਸੀਂ ਐਂਟਰੀ ਕਰ ਸਕਦੇ ਹੋ।